ਸ਼ੂਗਰ ਫਤਿਹ ਫਾਰਮੂਲਾ ਬਣਾਉਣ ਦਾ ਸਾਡਾ ਇੱਕੋ ਹੀ ਪਰਪਸ ਹੈ, ਇਹਨਾਂ ਨੂੰ ਹਜੇ ਜਿਹਨੂੰ ਆਪਾਂ ਕਹਿੰਦੇ ਵੀ ਪ੍ਰੀ ਡਾਇਬੀਟੀਜ਼ ਹੈ। ਪ੍ਰੀ ਡਾਇਬੀਟੀਜ਼ ਮੀਨ ਕੰਢੇ ਤੇ ਖੜੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਡਾਕਟਰ ਨੇ ਕੋਈ ਦਵਾਈ ਨਹੀਂ ਲਾਈ, ਅੰਗਰੇਜ਼ੀ ਗੋਲੀ ਨਹੀਂ। ਡਾਇਬੀਟੀਜ਼ ਕੰਟਰੋਲ ਕਰਨ ਲਈ, ਸ਼ੂਗਰ ਨੂੰ ਕੰਟਰੋਲ ਕਰਨ ਲਈ ਹਜੇ ਉਹ ਸਮਝ ਲਓ ਵੀ ਦਹਿਲੀਜ਼ ਤੇ ਖੜੇ ਨੇ, ਉਹਨਾਂ ਦੀ ਸ਼ੂਗਰ ਇਸ ਫਾਰਮੂਲੇ ਨਾਲ ਫਤਿਹ ਹੋ ਸਕਦੀ ਹੈ। ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬਿਮਾਰੀ ਫੈਲਦੀ ਪਈ ਹੈ, ਉਹ ਹੈਗੀ ਹੈ ਸ਼ੂਗਰ। ਕਿਉਂ ਹੈ? ਲਾਈਫ ਸਟਾਈਲ ਤੁਹਾਡਾ, ਹਰ ਵੇਲੇ ਤੁਸੀਂ ਕੁਰਸੀ ਤੇ ਚੜ੍ਹ ਕੇ ਬੈਠੇ ਰਹਿਣਾ, ਐਕਸਰਸਾਈਜ਼ ਨਾ ਕਰਨੀ, ਕੁਦਰਤ ਦੇ ਨਾਲ ਨਹੀਂ ਜੁੜਦੇ ਪਏ ਆਪਾਂ। ਕੁਦਰਤ ਦੇ ਨਾਲ ਜੁੜਾਂਗੇ, ਸਾਨੂੰ ਇਹੋ ਜਿਹੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਉਹ ਅੱਜ ਦੇ ਨੁਸਖੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਅਸੀਂ ਪਾਈਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਤੌਰ ਤੇ ਸਾਡੀ ਕਿਚਨ ਦੇ ਵਿੱਚ ਆਰਾਮ ਨਾਲ ਮਿਲ ਜਾਂਦੀਆਂ। ਸਭ ਤੋਂ ਪਹਿਲਾਂ ਜੀ ਆਪਾਂ ਲੈਣਾ ਮੇਥੀ ਦਾਣਾ, ਪਤਲੇ ਵਾਲਾ ਲੈਣਾ, ਛੋਟੇ ਵਾਲਾ, ਬਰੀਕ ਵਾਲਾ।
ਠੀਕ ਹੈ।
ਠੀਕ ਹੈ ਜੀ, ਇਹਨੂੰ ਤੁਸੀਂ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਦੂਜੇ ਨੰਬਰ ਤੇ ਆਪਾਂ ਲੈਣੇ ਨੇ ਛੋਲੇ। ਛੋਲਿਆਂ ਦਾ ਕੀ ਪਰਪਸ ਹੈ? ਇਹਨਾਂ ਨੇ ਤੁਹਾਡੇ ਅੰਦਰ ਤਾਕਤ ਵੀ ਦੇਣੀ ਹੈ, ਐਨਰਜੀ ਵੀ ਦੇਣੀ ਹੈ, ਪ੍ਰੋਟੀਨ ਵੀ ਦੇਣਾ ਤੇ ਇਹ ਕੜੱਤਣ ਵੀ ਦੂਰ ਕਰੇਗਾ। ਤੁਹਾਨੂੰ ਇਹ ਫਾਰਮੂਲਾ ਖਾਣ ਲਈ ਤੁਹਾਨੂੰ ਇੰਨਾ ਔਖਾ ਹੋਣਾ ਦੀ ਲੋੜ ਨਹੀਂ ਪੈਣੀ।
ਠੀਕ ਹੈ।
ਤੁਸੀਂ ਈਜ਼ੀਲੀ ਇਹਨੂੰ ਕੰਜ਼ਿਊਮ ਕਰ ਸਕਦੇ ਹੋ। ਇਹਦੇ ਲਈ ਵੀ ਆਪਾਂ ਇਹਨਾਂ ਨੂੰ ਯੂਜ਼ ਕਰ ਰਹੇ ਹਾਂ। ਠੀਕ ਹੈ।
ਠੀਕ ਹੈ।
ਦੇਖੋ ਜੀ, ਇਹ ਸ਼ੂਗਰ ਫਤਿਹ ਫਾਰਮੂਲਾ ਬਣਾਉਣ ਦਾ ਸਾਡਾ ਇੱਕੋ ਹੀ ਪਰਪਸ ਹੈ ਵੀ ਜਿਹੜੇ ਜਿਹੜੇ ਮੇਰੇ ਵੀਰ ਇਦਾਂ ਦੇ ਨੇ ਜਿਨ੍ਹਾਂ ਨੂੰ ਹਜੇ ਜਿਹਨੂੰ ਆਪਾਂ ਕਹਿੰਦੇ ਵੀ ਪ੍ਰੀ ਡਾਇਬੀਟੀਜ਼ ਹੈ। ਪ੍ਰੀ ਡਾਇਬੀਟੀਜ਼ ਮੀਨਸ ਵੀ ਉਹ ਹਜੇ ਕੰਢੇ ਤੇ ਖੜੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਡਾਕਟਰ ਨੇ ਕੋਈ ਦਵਾਈ ਨਹੀਂ ਲਾਈ, ਅੰਗਰੇਜ਼ੀ ਗੋਲੀ ਨਹੀਂ ਲਾਈ। ਡਾਇਬੀਟੀਜ਼ ਕੰਟਰੋਲ ਕਰਨ ਲਈ, ਸ਼ੂਗਰ ਨੂੰ ਕੰਟਰੋਲ ਕਰਨ ਲਈ ਹਜੇ ਉਹ ਸਮਝ ਲਓ ਵੀ ਦਹਿਲੀਜ਼ ਤੇ ਖੜੇ ਨੇ।
ਠੀਕ ਹੈ।
ਜਿਨ੍ਹਾਂ ਨੂੰ ਕਹਿੰਦੇ ਵੀ ਤੁਸੀਂ ਕੰਟਰੋਲ ਕਰੋ, ਨਹੀਂ ਤਾਂ ਤੁਹਾਨੂੰ ਸ਼ੂਗਰ ਦੀ ਗੋਲੀ ਲੱਗ ਸਕਦੀ ਹੈ।
ਠੀਕ ਹੈ।
ਉਹਨਾਂ ਦੀ ਸ਼ੂਗਰ ਇਸ ਫਾਰਮੂਲੇ ਨਾਲ ਫਤਿਹ ਹੋ ਸਕਦੀ ਹੈ।
ਠੀਕ ਹੈ।
ਫਤਿਹ ਮੀਨਸ ਵੀ ਉਹ ਸ਼ੂਗਰ ਦੀ ਬਿਮਾਰੀ ਦੇ ਉੱਤੇ ਵਿਜੇ ਪ੍ਰਾਪਤ ਕਰ ਸਕਦੇ ਨੇ, ਮੀਨਸ ਵੀ ਸ਼ੂਗਰ ਦੀ ਦਵਾਈ ਨਹੀਂ ਲੱਗੂਗੀ ਉਹਨਾਂ ਨੂੰ, ਉਹਨਾਂ ਭਰਾਵਾਂ ਨੂੰ।
ਠੀਕ ਹੈ।
ਤੇ ਮੈਂ ਕਹਿੰਦਾ ਸਾਡਾ ਫਾਰਮੂਲਾ ਨੋਟ ਕਰਕੇ ਤੁਸੀਂ ਇੱਕ ਭਰਾ ਵੀ ਸਾਡਾ ਸ਼ੂਗਰ ਦੀ ਗੋਲੀ ਲੱਗਣ ਤੋਂ ਬਚ ਜੇ ਤੇ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਪਰਪਸ ਹੈ, ਉਹ ਸਾਨੂੰ ਅਚੀਵ ਹੋ ਜਾਏਗਾ, ਉਹ ਸਾਰਥਕ ਹੈ ਸਾਡੇ ਲਈ। ਦੇਖੋ ਜੀ, ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਮੋਟੀ ਜੀ ਗੱਲ ਦੱਸਦਾ, ਜਿਹੜੀ ਵੀ ਗੱਲ ਆਪਾਂ ਨੂੰ ਸਟਾਰਟਿੰਗ ਦੇ ਵਿੱਚ ਦੇਖਣ ਨੂੰ ਸੌਖੀ ਲੱਗਦੀ ਹੈ, ਹਰ ਬੰਦਾ ਚਾਹੁੰਦਾ ਵੀ ਮੈਂ ਉਹ ਕੰਮ ਕਰ ਲਾਂ।
ਠੀਕ ਹੈ।
ਠੀਕ ਹੈ, ਉਹ ਇੱਕੋ ਗੱਲ ਕਹਿੰਦੇ, ਯਾਰ ਇੱਕ ਗੋਲੀ ਹੈ ਨਾ ਛੋਟੀ ਜਿਹੀ, ਖਾ ਲਿਆ ਕਰਾਂਗੇ, ਕਿੱਡਾ ਕੁ ਔਖਾ ਕੰਮ ਹੈ। ਪਰ ਇਹ ਨਹੀਂ ਸੋਚਦੇ ਵੀ ਉਹ ਗੋਲੀ ਖਾਣ ਦੇ ਸਾਈਡ ਇਫੈਕਟ ਕਿੰਨੇ ਨੇ, ਨੁਕਸਾਨ ਕਿੰਨਾ।
ਠੀਕ ਹੈ।
ਤੁਸੀਂ ਆਪਣੇ ਪਾਰਟਨਰ ਮੂਹਰੇ ਮੂੰਹ ਦਿਖਾਣ ਜੋਗੇ ਨਹੀਂ ਰਹਿੰਦੇ। ਰੋਜ਼ ਰਾਤ ਨੂੰ ਲੁਕਣ ਨੂੰ ਥਾਂ ਲੱਭਦੇ ਹੋ। ਪਲੱਸ ਦੂਜਾ ਕੀ ਸਾਈਡ ਇਫੈਕਟ ਹੈ? ਤੁਹਾਡੇ ਲੀਵਰ ਨੂੰ, ਤੁਹਾਡੀਆਂ ਕਿਡਨੀਆਂ ਨੂੰ, ਤੁਹਾਡੀ ਉਮਰ ਨੂੰ ਪਰਮਾਨੈਂਟਲੀ ਕਟੌਤੀ ਲੱਗਣੀ ਸ਼ੁਰੂ ਹੋ ਜਾਂਦੀ ਰੋਜ਼ ਦੀ ਰੋਜ਼।
ਠੀਕ ਹੈ।
ਇੱਕ ਦਿਨ, ਦੋ ਦਿਨ, ਜਦੋਂ ਤੁਸੀਂ ਗੋਲੀ ਖਾਣੀ ਹੈ ਉਦੋਂ ਤੁਸੀਂ ਦਿਨਾਂ ਦੇ ਹਿਸਾਬ ਨਾਲ ਫਰਕ ਪੈਂਦਾ ਤੁਹਾਡੀ ਉਮਰ ਨੂੰ।
ਠੀਕ ਹੈ।
ਹੁਣ ਅੱਜ ਦੀ ਡੇਟ 'ਚ ਮੈਂ ਇੱਕ ਨਿਊਜ਼ ਆਰਟੀਕਲ ਪੜ੍ਹਦਾ ਪਿਆ ਸੀ, ਜਾਪਾਨ ਦੇ ਵਿੱਚ ਐਵਰੇਜ ਲਾਈਫ ਸਪੈਨ ਕਿੰਨਾ ਹੈਗਾ ਤੁਹਾਨੂੰ ਪਤਾ?
84-85 ਸਾਲ ਜੀ।
90 ਤੋਂ 100 ਸਾਲ।
ਕਿਆ ਬਾਤ ਹੈ।
ਤੁਸੀਂ ਸੁਣ ਸਕਦੇ ਹੋ? ਆਪਣੇ ਹਿੰਦੁਸਤਾਨ ਦੇ ਵਿੱਚ ਜ਼ਿਆਦਾ ਨਹੀਂ, ਅੱਜ ਤੋਂ 50 ਸਾਲ ਪਹਿਲਾਂ ਐਵਰੇਜ ਲਾਈਫ ਸਪੈਨ ਕਿੰਨਾ ਸੀਗਾ, ਪਤਾ ਤੁਹਾਨੂੰ?
ਨਹੀਂ।
85 ਸਾਲ।
ਕਿਆ ਬਾਤ।
ਅੱਜ ਕਿੰਨਾ?
60 ਤੋਂ 65 ਸਾਲ।
60 ਤੋਂ 65 ਸਾਲ। ਤੁਸੀਂ 20-20 ਸਾਲ ਦੇ ਬੱਚਿਆਂ ਨੂੰ, 20-20 ਸਾਲ ਦਾ ਬੱਚਾ ਕਿੰਨਾ ਹੁੰਦਾ, ਅਨਮੈਰਿਡ ਬੱਚਿਆਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੋ ਗਈ।
ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬਿਮਾਰੀ ਫੈਲਦੀ ਪਈ ਹੈ, ਉਹ ਹੈਗੀ ਹੈ ਸ਼ੂਗਰ। ਕਿਉਂ ਹੈ? ਲਾਈਫ ਸਟਾਈਲ ਤੁਹਾਡਾ, ਹਰ ਵੇਲੇ ਤੁਸੀਂ ਕੁਰਸੀ ਤੇ ਚੜ੍ਹ ਕੇ ਬੈਠੇ ਰਹਿਣਾ, ਐਕਸਰਸਾਈਜ਼ ਨਾ ਕਰਨੀ, ਰੋਟੀ ਟਾਈਮ ਸਿਰ ਨਾ ਖਾਣੀ, ਰੋਟੀ ਖਾਣ ਦਾ ਜਿਹੜਾ ਤਰੀਕਾ ਉਹ ਗਲਤ।
ਠੀਕ ਹੈ।
ਕੁਦਰਤ ਦੇ ਨਾਲ ਨਹੀਂ ਜੁੜਦੇ ਪਏ ਆਪਾਂ। ਕੁਦਰਤ ਦੇ ਨਾਲ ਜੁੜਾਂਗੇ, ਸਾਨੂੰ ਇਹੋ ਜਿਹੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਹੁਣ ਦੇਖੋ, ਅੱਜ ਦੇ ਨੁਸਖੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਅਸੀਂ ਪਾਈਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਤੌਰ ਤੇ ਸਾਡੀ ਕਿਚਨ ਦੇ ਵਿੱਚ ਆਰਾਮ ਨਾਲ ਮਿਲ ਜਾਂਦੀਆਂ। ਕੀ ਮੈਸੇਜ ਕਰ ਰਹੇ ਬਹੁਤ ਸਾਰੇ ਜਿਹੜੇ ਵੀਰ ਭਰਾ ਜਿਹੜੇ ਬਾਹਰ ਬੈਠੇ ਨੇ, ਮੋਸਟਲੀ ਕੈਨੇਡਾ, ਅਮਰੀਕਾ ਵਾਲੇ, ਯੂਰਪ ਵਾਲੇ, ਦੁਬਈ ਵਾਲੇ, ਉਹ ਮੈਸੇਜ ਕਰ ਰਹੇ ਵੀ ਸਾਡੇ ਲਈ ਵੀ ਕੋਈ ਚੀਜ਼ ਇੱਦਾਂ ਦੀ ਲੈ ਕੇ ਆਓ ਜਿਹਦੇ ਨਾਲ ਸਾਡੀ ਜਿਹੜੀ ਗ੍ਰਸਤੀ ਵਾਲੀ ਜ਼ਿੰਦਗੀ ਹੈ ਉਹ ਬਚ ਜੇ।
ਠੀਕ ਹੈ।
ਸਾਡੀ ਵਿਆਹੁਤਾ ਜ਼ਿੰਦਗੀ ਜਿਹੜੀ ਹੈ, ਸਾਡਾ ਘਰ ਟੁੱਟਣੋਂ ਬਚ ਜੇ। ਸੋ ਉਹਨਾਂ ਵੀਰਾਂ ਭਰਾਵਾਂ ਲਈ ਇਹ ਚੀਜ਼ ਲੈ ਕੇ ਆਏ ਆ। ਇਹਦੇ ਨਾਲ ਤੁਹਾਡੀ ਡਾਇਬਟੀਜ਼ ਤੇ ਕੰਟਰੋਲ ਹੋਣੀ ਹੈ, 100% ਹੋਏਗੀ। ਨਾਲ ਜਿਹੜਾ ਤੁਹਾਡਾ ਸਿਹਤ ਵਾਲਾ ਸਿਸਟਮ ਹੈ, ਤੁਹਾਡੇ ਅੰਦਰ ਪਾਵਰ ਵਾਲਾ ਸਿਸਟਮ ਹੈ, ਤੁਹਾਡੀ ਗ੍ਰਸਤੀ ਬਚਾਉਣ ਵਾਲਾ ਜਿਹੜਾ ਸਿਸਟਮ ਹੈ, ਤੁਹਾਡੇ ਅੰਦਰ ਜੋਸ਼, ਤੁਹਾਡੇ ਅੰਦਰ ਤਾਕਤ, ਤਾਕਤ ਵੀ ਆਏਗੀ ਆਹ ਘਰੇਲੂ ਨੁਸਖਾ ਅਪਣਾ ਕੇ।
ਠੀਕ ਹੈ। ਠੀਕ ਹੈ।
ਸੋ ਜੇ ਤੁਸੀਂ ਇਹਨੂੰ ਦੱਸੀ ਹੋਈ ਵਿਧੀ ਮੁਤਾਬਕ, ਜੇ ਅਸੀਂ ਜੋ ਵੀ ਤੁਹਾਨੂੰ ਦੱਸਾਂਗੇ, ਕੁਆਂਟਿਟੀ ਦੱਸਾਂਗੇ ਇਹਦੇ ਵਿੱਚ ਕਿ ਤੁਸੀਂ ਦਿਨ 'ਚ ਕਿੰਨੀ ਵਾਰੀ ਖਾਣੀ, ਉਹ ਦੱਸਾਂਗੇ। ਸਾਰਾ ਨੁਸਖਾ ਜੇ ਤੁਸੀਂ ਤਰਤੀਬ ਨਾਲ ਨੋਟ ਕਰਕੇ ਤੇ ਇਹਨੂੰ ਇੰਪਲੀਮੈਂਟ ਕਰੋਗੇ ਤੇ ਤੁਹਾਡੀ ਜਿਹੜੀ ਗ੍ਰਸਤੀ ਵਾਲੀ ਜ਼ਿੰਦਗੀ ਹੈ ਉਹ ਵੀ ਬਚੇਗੀ, ਤੁਹਾਡੀ ਲਾਈਫ ਵੀ ਵਧੀਆ ਹੋਏਗੀ, ਇੰਨੀ ਤਾਕਤ, ਇੰਨਾ ਜਨੂੰਨ ਤੁਹਾਡੇ ਅੰਦਰ, ਇੰਨੀ ਹਿੰਮਤ ਆ ਜਾਏਗੀ, ਤੁਹਾਨੂੰ ਐਂ ਲੱਗੇਗਾ ਵੀ ਡਾਇਬਟੀਜ਼ ਉਹ ਕੀ ਹੁੰਦੀ ਹੈ।
ਕਿਆ ਬਾਤ ਹੈ।
ਤੁਸੀਂ ਸ਼ੂਗਰ ਦੇ ਉੱਤੇ ਆਪੇ ਫਤਿਹ ਪਾ ਲਓਗੇ। ਜਿਹੜੇ ਜਿਹੜੇ ਮੇਰੇ ਵੀਰਾਂ ਭਰਾਵਾਂ ਨੂੰ ਸ਼ੂਗਰ ਹੈਗੀ ਹੈ, ਥੱਲੇ ਕਮੈਂਟ ਕਰਕੇ ਵੀ ਤੁਹਾਨੂੰ ਦੱਸਣਗੇ ਵੀ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਜਿਹੜੇ ਸਿੰਪਟਮ ਕਹਿ ਰਹੇ ਹੋ, ਇਹ ਤੇ ਅਜੇ ਫੇਰ ਠੀਕ ਨੇ, ਇਹਨਾਂ ਤੋਂ ਵੀ ਵਰਸਟ ਹੁੰਦੇ ਨੇ। ਕੁਰਸੀ ਤੇ ਬੈਠੇ ਬੈਠੇ ਵਿਚਾਰੇ ਸੌਂ ਜਾਂਦੇ ਨੇ। ਕਈ ਤੇ ਵਿਚਾਰੇ ਖੜੇ ਖੜੇ ਸੌਂ ਜਾਂਦੇ ਨੇ।
ਠੀਕ ਹੈ।
ਇੰਨੇ ਬੁਰੇ ਹਾਲਤ ਹੁੰਦੀ ਹੈ ਵੀ ਬੰਦੇ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਸਾਰਾ ਕੁਝ ਐਨਰਜੀ ਜਿੰਨੀ ਹੁੰਦੀ ਹੈ, ਸ਼ੂਗਰ ਜਿਹੜੀ ਹੈ ਉਹ ਨਿਚੋੜ ਲੈਂਦੀ ਹੈ ਬੰਦੇ ਦੇ ਅੰਦਰੋਂ।
ਓਕੇ।
ਬੰਦਾ ਉਹ ਹਾਲਤ ਹੋ ਜਾਂਦੀ ਹੈ ਜਿੱਦਾਂ ਲੱਕੜ ਦੀ ਸਿਉਂਕ ਲੱਗਣ ਤੋਂ ਬਾਅਦ ਹੋ ਜਾਂਦੀ ਹੈ।
ਅੰਦਰੋਂ ਖੋਖਲਾ।
ਸਰੀਰ ਬਿਲਕੁਲ ਖੋਖਲਾ। ਦੇਖੋ ਜੀ, ਸ਼ੂਗਰ ਦੇ ਕਿੰਨੇ ਨੁਕਸਾਨ ਨੇ। ਤੁਹਾਡੀਆਂ ਕਿਡਨੀਆਂ ਨੂੰ ਨੁਕਸਾਨ ਹੈ, ਤੁਹਾਡੀ ਆਈਸਾਈਟ ਨੂੰ ਨੁਕਸਾਨ ਹੈ, ਤੁਹਾਡੇ ਲੀਵਰ ਨੂੰ ਨੁਕਸਾਨ ਹੈ, ਹਰ ਚੀਜ਼ ਨੂੰ ਤੁਹਾਡੇ ਨੁਕਸਾਨ ਹੈ। ਸਭ ਤੋਂ ਪਹਿਲਾਂ ਜਿਹੜਾ ਸ਼ੂਗਰ ਦਾ ਸਿੰਪਟਮ ਆਉਂਦਾ ਨਾ, ਉਹ ਆਉਂਦਾ ਬੰਦੇ ਦੀ ਵਿਆਹੁਤਾ ਜ਼ਿੰਦਗੀ ਦੇ ਉੱਤੇ।
ਓਕੇ।
ਜਿਹਦੇ ਨਾਲ ਤੁਸੀਂ ਆਪਣੇ ਪਾਰਟਨਰ ਨਾਲ ਅੱਖਾਂ ਮਿਲਾਉਣ ਜੋਗੇ ਨਹੀਂ ਰਹਿੰਦੇ। ਦੇਖੋ ਫਾਰੂਕੀ ਸਾਹਿਬ, ਇਹਨੂੰ ਫਾਰਮੂਲਾ ਬਣਾਉਣ ਲਈ ਸਭ ਤੋਂ ਪਹਿਲਾਂ ਜਿਹੜੀ ਕੰਡੀਸ਼ਨ ਹੈ, ਮੈਂ ਤੁਹਾਨੂੰ ਦੱਸਣ ਲੱਗਾ ਵਾਂ ਵੀ ਇਹ ਜੇ ਤੁਹਾਨੂੰ ਡਾਇਬਟੀਜ਼ ਦੀ ਕੋਈ ਗੋਲੀ ਲੱਗੀ ਹੋਈ ਹੈ ਤੇ ਇਹ ਗੋਲੀ ਨੂੰ ਆਪਾਂ ਛੱਡਣ ਲਈ ਤੁਹਾਨੂੰ ਬਿਲਕੁਲ ਨਹੀਂ ਕਹਿੰਦੇ ਪਏ। ਤੁਸੀਂ ਜੋ ਵੀ ਫਾਰਮੂਲਾ ਵਰਤਣਾ ਜਾਂ ਗੋਲੀ ਛੱਡਣੀ ਹੈ, ਉਹ ਤੁਸੀਂ ਆਪਣੇ ਡਾਕਟਰ, ਜਿਹਦੇ ਕੋਲ ਵੀ ਤੁਹਾਡਾ ਟ੍ਰੀਟਮੈਂਟ ਚੱਲਦਾ ਪਿਆ, ਉਹਦੀ ਅੰਡਰ ਕੇਅਰ, ਉਹਦੀ ਸਲਾਹ ਨਾਲ ਹੀ ਕਰਨਾ ਜੋ ਵੀ ਕਰਨਾ। ਇਹ ਫਾਰਮੂਲਾ ਸਾਡਾ ਜਿਹੜਾ ਬਣਦਾ, ਇਹ ਆਪਾਂ ਐਜੂਕੇਸ਼ਨਲ ਪਰਪਸ ਤੇ ਬਣਾਉਂਦੇ ਪਏ ਹਾਂ। ਤੁਹਾਨੂੰ ਇੱਕ ਜਾਣਕਾਰੀ ਦੇਣ ਲਈ, ਤੁਹਾਨੂੰ ਇੱਕ ਕੁਦਰਤੀ ਚੀਜ਼ਾਂ ਨਾਲ ਜੋੜਨ ਲਈ ਸਾਡਾ ਇਹ ਉਪਰਾਲਾ ਹੈਗਾ ਜੀ।
ਠੀਕ ਹੈ।
ਇਹਦੇ ਫਾਰਮੂਲਾ ਬਣਾਉਣ ਲਈ ਪੈਨ ਪੇਪਰ ਲੈ ਲਓ ਤੇ ਹੁਣੇ ਚੰਗੀ ਤਰ੍ਹਾਂ ਨੋਟ ਕਰ ਲਓ।
ਇਹ ਜਿਹੜੀਆਂ ਚੀਜ਼ਾਂ ਲੈਣੀਆਂ ਸਾਰੀਆਂ ਤੁਸੀਂ ਬਰਾਬਰ ਕੁਆਂਟੀਟੀ ਦੇ ਵਿੱਚ ਪਾਣੀਆਂ ਨੇ।
ਠੀਕ ਹੈ।
ਜਿੰਨਾ ਵੀ ਤੁਸੀਂ ਫਾਰਮੂਲਾ ਬਣਾਉਣਾ ਚਾਹੁੰਦੇ ਹੋ, ਇਹਨੂੰ ਇੱਕ ਵਾਰ ਦੇ ਵਿੱਚ ਬਣਾ ਕੇ ਤੁਸੀਂ ਇਹਨੂੰ ਸਟੋਰ ਵੀ ਕਰ ਸਕਦੇ ਹੋ ਕਿਸੇ ਚੰਗੇ ਬਰਤਨ ਦੇ ਵਿੱਚ, ਕੱਚ ਦੇ ਬਰਤਨ 'ਚ ਕਰ ਲਓ ਤਾਂ ਸਭ ਤੋਂ ਵਧੀਆ। ਏਅਰ ਟਾਈਟ ਕੰਟੇਨਰ ਦੇ ਵਿੱਚ।
ਠੀਕ ਹੈ।
ਬੈਟਰ ਇਹ ਵੀ ਉਹ ਗਲਾਸ ਦਾ ਹੋਏ, ਕੱਚ ਦਾ ਹੋਏ, ਤੇ ਤੁਸੀਂ ਉਹ 'ਚ ਸੇਵ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਲੈਣਾ ਮੇਥੀ ਦਾਣਾ, ਪਤਲੇ ਵਾਲਾ ਲੈਣਾ, ਛੋਟੇ ਵਾਲਾ, ਬਰੀਕ ਵਾਲਾ।
ਠੀਕ ਹੈ।
ਠੀਕ ਹੈ ਜੀ। ਇਹਨੂੰ ਤੁਸੀਂ ਰੋਸਟ ਕਰ ਲੈਣਾ ਚੰਗੀ ਤਰ੍ਹਾਂ।
ਠੀਕ ਹੈ।
ਰੋਸਟ ਮੀਨਸ ਜੇ ਤੁਸੀਂ ਇਹਨੂੰ ਸੇਵ ਕਰਨਾ ਚਾਹੁੰਦੇ ਹੋ ਕੰਟੇਨਰ ਦੇ ਵਿੱਚ, ਤੇ ਇਹਦੇ ਅੰਦਰ ਜਿਹੜੀ ਨਮੀ ਹੈ ਉਹਨੂੰ ਖਤਮ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਜਿੰਨੀ ਵੀ ਕੁਆਂਟੀਟੀ ਤੁਸੀਂ ਬਣਾਉਣੀ ਚਾਹੁੰਦੇ ਹੋ, ਅਸੀਂ ਥੋੜੀ ਕੁਆਂਟੀਟੀ ਬਣਾਈ ਹੈ ਕਿਉਂਕਿ ਅਸੀਂ ਸਿਰਫ ਜਸਟ ਦਿਖਾਣਾ ਹੀ ਸੀਗਾ।
ਠੀਕ ਹੈ।
ਅਸੀਂ 2-2 2.5-2.5 ਚਮਚ ਲਈ ਹੈ ਕੁਆਂਟੀਟੀ ਇਹਦੇ ਵਿੱਚ। ਤੁਸੀਂ ਵੀ 2-2 2.5-2.5 ਚਮਚ ਵੀ ਬਣਾ ਸਕਦੇ ਹੋ, ਜ਼ਿਆਦਾ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਉਹਦੇ ਤੋਂ ਬਾਅਦ ਦੂਜੇ ਨੰਬਰ ਤੇ ਆਪਾਂ ਲੈਣੇ ਨੇ ਛੋਲੇ। ਛੋਲਿਆਂ ਦਾ ਕੀ ਪਰਪਸ ਹੈ? ਇਹਨਾਂ ਨੇ ਤੁਹਾਡੇ ਅੰਦਰ ਤਾਕਤ ਵੀ ਦੇਣੀ ਹੈ, ਐਨਰਜੀ ਵੀ ਦੇਣੀ ਹੈ, ਪ੍ਰੋਟੀਨ ਵੀ ਦੇਣਾ, ਸਭ ਕੁਝ ਦੇਣਾ, ਤੇ ਪਲੱਸ ਇਹ ਜਿਹੜਾ ਫਾਰਮੂਲਾ ਇਹ ਥੋੜਾ ਜਿਹਾ ਕੜੱਤਣ ਦੇ ਵਿੱਚ ਬਣਨਾ।
ਠੀਕ ਹੈ।
ਤੇ ਇਹ ਕੜੱਤਣ ਵੀ ਦੂਰ ਕਰੇਗਾ। ਤੁਹਾਨੂੰ ਇਹ ਫਾਰਮੂਲਾ ਖਾਣ ਲਈ ਤੁਹਾਨੂੰ ਇੰਨਾ ਔਖਾ ਹੋਣਾ ਦੀ ਲੋੜ ਨਹੀਂ ਪੈਣੀ।
ਠੀਕ ਹੈ।
ਤੁਸੀਂ ਈਜ਼ੀਲੀ ਇਹਨੂੰ ਕੰਜ਼ਿਊਮ ਕਰ ਸਕਦੇ ਹੋ। ਇਹਦੇ ਲਈ ਵੀ ਆਪਾਂ ਇਹਨਾਂ ਨੂੰ ਯੂਜ਼ ਕਰ ਰਹੇ ਹਾਂ। ਠੀਕ ਹੈ ਜੀ।
ਠੀਕ ਹੈ।
ਦੂਜੇ ਨੰਬਰ ਤੇ ਆਪਾਂ ਲੈ ਲਿਆ ਜੀ ਅਜਵਾਇਨ।
ਠੀਕ ਹੈ।
ਅਜਵਾਇਨ ਵੀ ਆਪਾਂ ਸੇਮ ਉਨੀ ਕੁਆਂਟੀਟੀ 'ਚ ਪਾਣੀ ਹੈ ਜਿੰਨੀ ਪਾਈ ਹੈ, 2-2 2.5-2.5 ਚਮਚ ਉਨੀ ਪਾਣੀ ਹੈ। ਇਹਨੂੰ ਵੀ ਆਪਾਂ ਰੋਸਟ ਕਰਨਾ। ਸਾਰੀਆਂ ਚੀਜ਼ਾਂ ਨੂੰ ਤਰਤੀਬ ਨਾਲ ਵਾਰੀ-ਵਾਰੀ ਰੋਸਟ ਕਰਨਾ।
ਠੀਕ ਹੈ।
ਤੇ ਇਹ ਲੈ ਲਿਆ ਆਪਾਂ ਨਿੰਮ ਦੇ ਪੱਤੇ।
ਠੀਕ ਹੈ।
ਨਿੰਮ ਦੇ ਪੱਤਿਆਂ ਨੂੰ ਯੂਜ਼ ਕਰਨ ਦਾ ਕੀ ਤਰੀਕਾ ਹੈਗਾ, ਜਿੰਨੀ ਕੁਆਂਟੀਟੀ ਦੇ ਵਿੱਚ ਆਪਾਂ ਉਹ ਪਾਏ ਨੇ ਉਨੇ ਹੀ ਪੱਤੇ ਗਿਣ ਕੇ ਤੁਸੀਂ ਉਨੀ ਕੁਆਂਟੀਟੀ ਦੇ ਪਾ ਲੈਣੇ ਨੇ। ਪੱਤਿਆਂ ਨੂੰ ਵੀ ਬਿਲਕੁਲ ਰੋਸਟ ਕਰਨਾ ਜੀ।
ਠੀਕ ਹੈ।
ਪੱਤਿਆਂ ਨੂੰ ਰੋਸਟ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਸਭ ਤੋਂ ਜ਼ਿਆਦਾ ਮੋਇਸਚਰ, ਸਭ ਤੋਂ ਜ਼ਿਆਦਾ ਪਾਣੀ ਪੱਤਿਆਂ ਵਿੱਚ ਹੀ ਪਾਇਆ ਜਾਂਦਾ। ਤੇ ਜੇ ਤੁਸੀਂ ਪੱਤੇ ਨਾ ਰੋਸਟ ਕੀਤੇ, ਤਰਤੀਬ ਨਾਲ ਨਾ ਕੰਮ ਚੱਲਿਆ, ਤੇ ਫਿਰ ਤੁਹਾਡਾ ਸਾਰਾ ਫਾਰਮੂਲਾ ਬਣਾਇਆ ਸਾਰਾ ਵਿਅਰਥ ਜਾਏਗਾ।
ਜੀ ਜੀ ਜੀ।
ਠੀਕ ਹੈ ਜੀ।
ਜੀ।
ਇਹ ਸਾਰੀਆਂ ਚੀਜ਼ਾਂ ਨੂੰ ਫਰੂਕੀ ਸਾਹਿਬ ਆਪਾਂ ਰੋਸਟ ਕਰ ਲਿਆ।
ਠੀਕ ਹੈ।
ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਮਿਕਸੀ ਦਾ ਜਿਹੜਾ ਜਾਰ ਹੁੰਦਾ ਉਹਦੇ ਵਿੱਚ ਪਾ ਕੇ ਇਹਨਾਂ ਦਾ ਪਾਊਡਰ ਬਣਾਇਆ ਜਾਣਾ। ਜਿਹੜੀ ਤੁਹਾਨੂੰ ਸ਼ੂਗਰ ਕਰਕੇ ਆਈ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ, ਚਾਹੇ ਉਹ ਕੰਮਕਾਰ ਵਾਲੀ ਕਮਜ਼ੋਰੀ ਹੈ, ਚਾਹੇ ਉਹ ਗ੍ਰਸਤ ਕਮਜ਼ੋਰੀ ਹੈ, ਚਾਹੇ ਉਹ ਤਾਕਤ ਦੀ ਕਮੀ ਹੈ, ਚਾਹੇ ਉਹ ਇਰੈਕਟਾਈਲ ਡਿਸਫੰਕਸ਼ਨ ਹੈ ਕਿਸੇ ਤਰ੍ਹਾਂ ਦਾ ਵੀ, ਸ਼ੂਗਰ ਵਾਲੇ ਪੇਸ਼ੈਂਟ ਲਈ ਇਹ ਜਿਹੜੀ ਚੀਜ਼ ਹੈ ਨਾ, ਇਹ ਇੰਨੀ ਵਧੀਆ ਕਾਰਗਰ ਸਾਬਤ ਹੁੰਦੀ ਹੈ ਕਿਉਂਕਿ ਇਹ ਅੱਜ ਦਾ ਫਾਰਮੂਲਾ ਨਹੀਂ ਹੈਗਾ, ਬਹੁਤ ਪੁਰਾਣਾ ਫਾਰਮੂਲਾ ਸਾਡਾ।
ਠੀਕ ਹੈ। ਠੀਕ ਹੈ। ਠੀਕ ਹੈ। ਜੀ ਜੀ ਜੀ
ਤੇ ਇਹ ਜਿੰਨੇ ਜਿੰਨੇ ਪੇਸ਼ੈਂਟਾਂ ਨੇ ਯੂਜ਼ ਕੀਤਾ ਉਹ ਆ ਕੇ ਤਾਰੀਫਾਂ ਕਰਦੇ ਨਹੀਂ ਥੱਕਦੇ ਜੀ। ਸ਼ੂਗਰ ਵਾਲਾ ਜਿਹੜਾ ਪੇਸ਼ੈਂਟ ਹੈ ਨਾ, ਉਹਨੇ ਇਹ ਗੱਲ ਚਾਹੁੰਦਾ ਵੀ ਮੇਰੀ ਜਿਹੜਾ ਇਨਸੂਲਿਨ ਲੈਵਲ ਹੈ ਨਾ, ਉਹ ਨਾ ਡਿਸਟਰਬ ਹੋਏ ਕਦੀ ਵੀ।
ਠੀਕ ਹੈ।
ਸੋ ਉਹਦੇ ਲਈ ਜਿਹੜਾ ਟ੍ਰੀਟਮੈਂਟ ਹੁੰਦਾ ਨਾ, ਬਿਲਕੁਲ ਅਲੱਗ ਹੁੰਦਾ।
ਠੀਕ ਹੈ।
ਸੋ ਮੈਂ ਇਹ ਬੇਨਤੀ ਕਰਦਾ ਵਾਂ ਵੀ ਜੇ ਤੁਸੀਂ ਕਿਸੇ ਕੋਲ ਵੀ ਇਲਾਜ ਕਰਾਉਣਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਆਪਣੇ ਵੈਦ ਨੂੰ, ਆਪਣੇ ਡਾਕਟਰ ਨੂੰ, ਫਿਜ਼ੀਸ਼ੀਅਨ ਨੂੰ ਇਹ ਜਿਹੜੀ ਚੀਜ਼ ਜ਼ਰੂਰ ਡਿਸਕਲੋਜ਼ ਕਰੋ।
ਠੀਕ ਹੈ।
ਸਾਹਮਣੇ ਉਹਨੂੰ ਦੱਸੋ ਵੀ ਮੈਨੂੰ ਸ਼ੂਗਰ ਰਹਿੰਦੀ ਹੈ ਇੰਨੀ ਇੰਨੀ ਰਹਿੰਦੀ ਹੈ।
ਠੀਕ ਹੈ।
ਸੋ ਤਾਂ ਜੋ ਉਹ ਜਿਹੜਾ ਟ੍ਰੀਟਮੈਂਟ ਕਰੇਗਾ ਉਹ ਬਿਲਕੁਲ ਪ੍ਰੋਪਰ ਹੋਏ, ਵਧੀਆ ਤਰੀਕੇ ਨਾਲ ਹੋਏ। ਸਾਡੇ ਕੋਲ ਜਿਹੜਾ ਟ੍ਰੀਟਮੈਂਟ ਕਰਨ ਦਾ ਤਰੀਕਾ ਉਹ ਇਹ ਵੇ, ਸ਼ੂਗਰ ਵਾਲੇ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਤੇ ਆਪਾਂ ਉਹਦੀ ਸ਼ੂਗਰ ਜੇ ਕੰਟਰੋਲ 'ਚ ਨਹੀਂ ਹੈਗੀ, ਤੇ ਆਪਾਂ ਸ਼ੂਗਰ ਤੇ ਬੀਪੀ ਦੋਨਾਂ ਨੂੰ ਕੰਟਰੋਲ 'ਚ ਲੈ ਕੇ ਆਈਦਾ। ਫਿਰ ਉਹਦੇ ਨਾਲ ਉਸ ਹਿਸਾਬ ਨਾਲ ਜਿਹੜੀ ਕਮਜ਼ੋਰੀ ਦਾ ਇਲਾਜ ਹੈ ਉਹ ਕੀਤਾ ਜਾਂਦਾ। ਤੇ ਬਹੁਤ ਵਧੀਆ ਸਾਡੇ ਕੋਲ ਇਹਦੇ ਲਈ ਇੱਕ ਕੈਪਸੂਲ ਹੈਗਾ, ਜਿਹੜਾ ਕਿ ਇੰਸਟੈਂਟਲੀ ਫਾਇਦਾ ਵੀ ਕਰਦਾ ਤੇ ਤੁਹਾਡਾ ਜਿਹੜਾ ਇਨਸੂਲਿਨ ਲੈਵਲ ਹੈ ਉਹਨੂੰ ਬਿਲਕੁਲ ਕੰਟਰੋਲ 'ਚ ਵੀ ਲੈ ਕੇ ਆਂਦਾ, ਤੇ ਦੂਜੇ ਨੰਬਰ ਤੇ ਸੇਮ ਟਾਈਮ ਉਹੀ ਕੈਪਸੂਲ ਤੁਹਾਡੇ ਅੰਦਰ ਤਾਕਤ ਵੀ ਲੈ ਕੇ ਆਂਦਾ, ਐਨਰਜੀ ਵੀ ਲੈ ਕੇ ਆਂਦਾ, ਤਾਂ ਜੋ ਤੁਹਾਨੂੰ ਆਪਣੇ ਜਿਹੜਾ ਪਾਰਟਨਰ ਹੈ ਉਹਦੇ ਅੱਗੋਂ ਅੱਖਾਂ ਨਾ ਨੀਵੀਆਂ ਕਰਨੀਆਂ। ਕਿਸੇ ਨੇ ਵੀ ਸਾਡੇ ਨਾਲ ਮਿਲਣ ਲਈ ਸਮਾਂ ਬੰਨ੍ਹਣਾ ਹੋਏ ਜਾਂ ਗੱਲਬਾਤ ਕਰਨੀ ਹੋਏ ਤੇ WhatsApp ਤੇ ਬੋਲ ਕੇ ਮੈਸੇਜ ਕਰੋ, ਜਾਂ ਫਾਰਮੂਲੇ ਬਾਰੇ ਵੀ ਤੁਸੀਂ ਕੋਈ ਪੁੱਛਣਾ ਚਾਹੁੰਦੇ ਹੋ, ਜਾਣਕਾਰੀ ਚਾਹੁੰਦੇ ਹੋ, ਇਸ ਵੀਡੀਓ ਦਾ ਤੁਹਾਨੂੰ ਲਿੰਕ ਚਾਹੀਦਾ, ਤੁਸੀਂ WhatsApp ਤੇ ਬੋਲ ਕੇ ਮੈਸੇਜ ਕਰੋ, ਤੁਹਾਨੂੰ ਉਸੇ ਵੇਲੇ ਲਿੰਕ ਵੀ ਭੇਜਾਂਗੇ, ਆਪਣੀ ਲੋਕੇਸ਼ਨ ਵੀ ਭੇਜਾਂਗੇ।